ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਅੱਜ ਮੈਂ ਲੱਗੀ ਹਾਂ manchurian ਬਣਾਉਣ, ਠੀਕ ਆ ਜੀ। ਤੇ
ਲਓ ਜੀ, ਮੈਂ ਕੱਦੂਕਸ਼ ਕਰਕੇ ਰੱਖ ਲਈ ਸਬਜ਼ੀ ਸਾਰੀ ਤੇ ਇਹ 'ਚ ਲੂਣ ਪਾ ਕੇ ਹੁਣ ਸਾਰੀ ਆਪਾਂ ਹਿਲਾ ਦਿੰਨੀ ਆ, ਠੀਕ ਆ। ਤੇ ਲੂਣ ਨਾਲ ਇਹ ਵਾ ਕਿ ਸਾਰਾ ਸਬਜ਼ੀਆਂ ਦਾ ਪਾਣੀ ਹੈ ਸਾਰਾ ਨਿਕਲ ਜੂਗਾ, ਠੀਕ ਆ। 10 ਕੁ ਮਿੰਟ ਲਈ ਇਹਨੂੰ ਰੱਖ ਦੇਣਾ ਵਾ। ਇੱਧਰ ਮੈਂ ਤੇਲ ਰੱਖ ਦਿੱਤਾ ਵਾ ਗਰਮ ਹੋਣ ਨੂੰ, ਠੀਕ ਆ। ਤੇ ਕੱਪੜੇ 'ਚ ਪਾ ਕੇ ਪਾਣੀ ਨਾ ਇੱਦਾਂ ਕੱਢ ਲੈਣਾ ਬਸ, ਜਿੱਦਾਂ ਮੂਲੀਆਂ ਨਿਚੋੜੀ ਦੀਆਂ ਨਾ, ਇਹਦਾ ਸਾਰਾ ਪਾਣੀ ਕੱਢ ਲੈਣਾ। ਲੂਣ ਨੇ ਆਪਣਾ ਪਾਣੀ ਸਾਰਾ ਛੱਡ ਦਿੱਤਾ ਸਬਜ਼ੀਆਂ, ਕਿੰਨਾ ਪਾਣੀ ਸੀ, ਠੀਕ ਆ। ਫਿਰ ਇਹਦੇ ਵਿੱਚ ਪਾ ਲੈਣਾ, ਠੀਕ ਆ। ਆਹ ਲਓ ਜੀ, ਇੱਕ ਚਮਚਾ ਕਸਤੂਰੀ ਮੇਥੀ ਦਾ ਪਾਉਣਾ ਵਾ, ਠੀਕ ਆ। ਲੂਣ ਆਪਾਂ ਪਹਿਲੋਂ ਹੀ ਪਾਇਆ ਸੀ ਤੇ ਥੋੜਾ ਘੱਟ ਹੀ ਪਾਉਣਾ, ਅੱਧਾ ਕੁ ਚਮਚਾ ਲੂਣ ਦਾ ਹੋਰ ਪਾਉਣਾ, ਠੀਕ ਆ। ਇਹਦੇ ਵਿੱਚ ਥੋੜਾ ਜਿਹਾ ਲੂਣ ਘੱਟ ਹੀ ਹੁੰਦਾ, ਮਿਰਚ ਵੀ ਨਹੀਂ ਇੰਨੀ ਹੁੰਦੀ ਖਾਸ, ਠੀਕ ਆ। ਅੱਧਾ ਕੁ ਚਮਚਾ ਜੀਰੇ ਦਾ ਪਾਉਣਾ, ਠੀਕ ਆ। ਲਓ ਜੀ, ਇਹ 'ਚ ਸਿਰਫ 3-4 ਮਿਰਚਾਂ ਵਾ ਹਰੀਆਂ, ਇੰਨੀ ਕੁ ਪਾਉਣੀਆਂ, ਜ਼ਿਆਦੀਆਂ ਨਹੀਂ ਪਾਉਣੀਆਂ, ਠੀਕ ਆ। ਤੇ ਇਹ ਫਿੱਕੀ ਫਿੱਕੀ ਸਬਜ਼ੀ ਹੁੰਦੀ ਆ। ਸੋਇਆ ਸੋਸ ਵਾ, ਠੀਕ ਆ ਜੀ। ਆਹ ਵਾਲੀ ਸੋਇਆ ਸੋਸ ਕੁਛ ਇਹ ਪਾਉਣੀ ਥੋੜੀ ਜਿਹੀ, 2 ਕੁ ਚਮਚੇ। ਬਾਕੀ ਥੋੜਾ ਜਿਹਾ ਮਿੱਠਾ ਸੋਡਾ ਪਾਉਣਾ, ਇੱਕ ਚੁਟਕੀ ਬਸ, ਠੀਕ ਆ। ਥੋੜੇ ਪਕੌੜੇ ਇਹਦੇ ਨਾਲ ਸੌਫਟ ਕ੍ਰਿਸਪੀ ਜਿਹੇ ਬਣਨਗੇ, ਠੀਕ ਆ। ਲਓ ਜੀ, ਥੋੜਾ ਜਿਹਾ ਇਹਦੇ ਵਿੱਚ ਸਿਰਕਾ ਪਾਉਣਾ, ਬਸ ਇੰਨਾ ਕੁ ਪਾਉਣਾ, ਠੀਕ ਆ। ਇੱਕ ਕੜਛੀ ਐਰਾਰੋਟ ਦੀ ਪਾਉਣੀ ਆ, ਠੀਕ ਆ। ਜੇ ਘੱਟ ਲੱਗੀ ਤਾਂ ਫਿਰ ਹੋਰ ਪਾਉਣੀ ਆ। ਲਓ ਜੀ, ਥੋੜਾ ਕੁ ਹੋਰ ਪਾਉਣਾ ਸੀ ਐਰਾਰੋਟ, ਲੱਡੂ ਨਹੀਂ ਵੱਟੇ ਜਾਂਦੇ, ਠੀਕ ਆ। ਇਦਾਂ ਇਹਨਾਂ ਨੂੰ ਮਿਕਸ ਕਰ ਲੈਣਾ। ਇਹ ਆਹ ਚੀਜ਼ ਬਣਾ ਕੇ ਦੇਖਣੀ ਆ। ਜਦੋਂ ਆਹ ਚੀਜ਼ ਬਣ ਗਈ ਨਾ, ਫਿਰ ਲੱਡੂ ਤਿਆਰ ਆ। ਜੇ ਇਹ ਨਾ ਬਣੀ, ਫਿਰ ਤੁਸੀਂ ਐਰਾਰੋਟ ਥੋੜਾ ਜਿਹਾ ਹੋਰ ਪਾਉਣਾ, ਠੀਕ ਹੈ, ਇਹਦੇ ਵਿੱਚ। ਆਹ ਵੇਖੋ, ਬਣਦੀ ਆ ਨਾ। ਹਾਂ, ਇਦਾਂ ਲੱਡੂ ਤਿਆਰ ਕਰਨੇ ਸਾਰੇ, ਠੀਕ ਹੈ ਜੀ। ਲਓ ਜੀ, ਤੇਲ ਵੀ ਹੁਣ ਹੋ ਗਿਆ ਗਰਮ। ਇਦਾਂ ਲੱਡੂ ਵੱਟ ਕੇ ਨਾਲ ਨਾਲ ਇਦਾਂ ਪਾ ਦੇਣੇ। ਮੀਡੀਅਮ ਗੈਸ ਰੱਖਣਾ ਵਾ, ਜ਼ਿਆਦਾ ਤੇਜ਼ ਨਹੀਂ ਰੱਖਣਾ, ਨਹੀਂ ਤੇ ਬਾਹਰੋਂ ਸੜ ਜਾਣੇ, ਅੰਦਰੋਂ ਕੱਚੇ ਰਹਿ ਜਾਣੇ ਆ, ਠੀਕ ਆ।
ਹਿਲਾਉਣਾ ਨਹੀਂ ਹੁਣ, ਠੀਕ ਆ। ਇੱਕ ਵਾਰੀ ਕੜਾਹੀ ਭਰ ਕੇ ਪਾਤੇ ਆ ਤੇ ਹਿਲਾਉਣਾ ਨਹੀਂ ਇਹਨੂੰ ਬਹੁਤਾ। ਜੇ ਬਹੁਤਾ ਹਿਲਾਇਆ ਤੇ ਲੱਡੂ ਟੁੱਟ ਜਾਣੇ ਆ, ਠੀਕ ਆ ਜੀ। ਛੇੜੀ ਨਾ, ਰੁਕ ਲਾ ਹਲੇ। ਇਦਾਂ ਹੌਲੀ ਹੌਲੀ ਹਿਲਾ ਕੇ ਵੇਖ ਲੈਣਾ ਇਹਨਾਂ ਨੂੰ, ਠੀਕ ਆ। ਆਹ ਵੇਖੋ, ਹਿੱਲਣ ਲੱਗ ਪਏ, ਸਹੀ ਆ ਪਕੌੜੇ, ਠੀਕ ਆ। ਆਹ ਵੇਖੋ, ਕੱਲਾ ਕੱਲਾ ਪਕੌੜਾ, ਠੀਕ ਆ। ਇਸ ਤਰ੍ਹਾਂ ਹਿਲਾ ਕੇ ਹੌਲੀ ਹੌਲੀ ਦੇਖ ਲੈਣੇ ਆ। ਵੀ ਕੱਢ ਲਿਆ, ਆਹ ਵੇਖੋ, ਠੀਕ ਆ। ਲਓ ਜੀ, ਪਕੌੜੇ ਤਾਂ ਹੁਣ ਬਣ ਗਏ, ਠੀਕ ਆ। ਹੁਣ ਇਹਨਾਂ ਨੂੰ ਕੱਢ ਲਈਏ ਆਪਾਂ। ਲਓ ਜੀ, ਲਓ ਜੀ, ਸ਼ਿਮਲਾ ਮਿਰਚ ਤੇ ਪਿਆਜ਼ ਮੈਂ ਕੱਟ ਲਏ ਆ, ਠੀਕ ਆ। ਤੇ ਆਹ ਹੈਗਾ ਐਰਾਰੋਟ, 2 ਚਮਚੇ ਪਾ ਕੇ ਪਾਣੀ ਦਾ ਘੋਲ ਕਰ ਲਿਆ ਤਿਆਰ, ਠੀਕ ਹੈ। ਇਹ ਗ੍ਰੇਵੀ ਬਣਾਉਣ ਵਾਸਤੇ ਤਿਆਰ ਵਾ। ਲਓ ਜੀ, ਤੇਲ ਹੋ ਗਿਆ ਗਰਮ, ਅੱਧਾ ਚਮਚ ਜੀਰੇ ਦਾ ਪਾਉਣਾ ਵਾ, ਠੀਕ ਆ। ਤੇ ਪਿਆਜ਼ ਤੇ ਸ਼ਿਮਲਾ ਮਿਰਚ ਕਰ ਦਿੱਤੀ। ਲਓ ਜੀ, ਲਓ ਜੀ, ਇਸ ਦਾ ਟੇਸਟ ਵਧੀਆ ਆਉਂਦਾ ਵਾ। ਲਓ ਜੀ, ਇਹਦੇ ਵਿੱਚ ਹੁਣ ਪਾਉਣੀਆਂ ਚਟਨੀਆਂ, ਸੋਇਆ ਸੌਸ ਪਾਉਣੀ ਥੋੜ੍ਹੀ ਜਿਹੀ, ਤੇ ਪਾਉਣਾ ਫਿਰ ਬਾਅਦ ਚ ਸਿਰਕਾ ਤੇ ਟਮਾਟਰ ਸੌਸ, ਠੀਕ ਆ। ਇਹਨਾਂ ਨੂੰ ਹਿਲਾ ਲੈਣਾ। ਫਿਰ ਇਹਦੇ ਵਿੱਚ ਪਾਉਣੀ ਥੋੜ੍ਹੀ ਜਿਹੀ ਚੀਨੀ, ਇੰਨੀ ਕੁ ਪਾਉਣੀ। ਅੱਧਾ ਚਮਚ ਲੂਣ ਦਾ ਪਾਉਣਾ ਵਾ, ਕਿਉਂਕਿ ਲੂਣ ਆਪਾਂ ਪਹਿਲਾਂ ਵੀ ਉਹਦੇ ਵਿੱਚ ਪਾਇਆ ਸੀ ਪਕੌੜਿਆਂ 'ਚ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ, ਚਟਨੀ ਨੂੰ। ਇੱਕ ਡੋਂਗਾ ਮੈਂ ਪਾਣੀ ਦਾ ਲੈ ਲਿਆ ਵਾ, ਉਹਨੂੰ ਇਹਦੇ ਵਿੱਚ ਪਾ ਦੇਣਾ ਸਾਰਾ, ਠੀਕ ਆ। ਸਾਰਾ ਉਬਾਲਾ ਆ ਜਾਊਗਾ ਪਾਣੀ ਦਾ, ਠੀਕ ਆ, ਰਿੱਝ ਜੂਗਾ, ਦੋ ਤਿੰਨ ਉਬਾਲੇ ਆ ਜਾਣਗੇ। ਫਿਰ ਆਪਾਂ ਜਿਹੜਾ ਘੋਲ ਤਿਆਰ ਕੀਤਾ ਬਾਅਦ ਚ ਪਾਉਣਾ ਵਾ, ਠੀਕ ਆ, ਪਹਿਲੋਂ ਨਹੀਂ ਪਾਉਣਾ। ਜੇ ਪਹਿਲੋਂ ਪਾ ਤਾ ਫਿਰ ਉਹ ਚੰਗੀ ਤਰ੍ਹਾਂ ਉਬਾਲਾ ਨਹੀਂ ਆਉਂਦਾ, ਠੀਕ ਆ। ਲਓ ਜੀ, ਇਹਨੂੰ ਉਬਾਲਾ ਆ ਗਿਆ ਪਾਣੀ ਨੂੰ, ਠੀਕ ਆ। 2 ਕੁ ਮਿੰਟ ਹੋਰ ਰਿੱਝਣ ਦੇਣਾ ਵਾ, ਠੀਕ ਆ। ਤੇ ਕੱਚਾਪਣ ਨਾ ਜਿਹੜਾ ਪਾਣੀ ਦਾ ਰਵੇ। ਲਓ ਜੀ, ਪਾਣੀ ਨੂੰ ਉਬਾਲ ਆ ਗਿਆ ਚੰਗੀ ਤਰ੍ਹਾਂ ਤੇ ਆਹ ਐਰਾਰੋਟ ਅਸੀਂ ਘੋਲ ਲਿਆ ਵਾ, ਠੀਕ ਆ। ਤੇ ਇਹਦੇ ਵਿੱਚ ਪਾ ਦੇਣਾ ਹੁਣ, ਠੀਕ ਆ। ਇਹਦੇ ਨਾਲ ਇਹ ਹੁੰਦਾ ਫਿਰ ਗ੍ਰੇਵੀ ਬਣ ਜਾਂਦੀ ਆ, ਸੰਘਣੀ ਹੋ ਜਾਂਦੀ ਆ ਤਰੀ। ਅਜੇ ਪਤਲੀ ਆ।
ਕਿਉਂਕਿ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਾ ਵਾ ਤੇ ਐਰਾਰੋਟ, ਤੇ ਇਹਨੂੰ ਥੋੜ੍ਹਾ ਜਿਹਾ ਹੋਰ ਪਾ ਦੇਣਾ ਇਹਦੇ ਵਿੱਚ, ਤਰੀ ਸੰਘਣੀ ਹੋ ਜੂ ਜਰਾ ਕੁ। ਤੇ ਪਹਿਲੀ ਗੱਲ ਇਹਨੂੰ ਧਿਆਨ ਰੱਖਣਾ ਫੁੱਟੀਆਂ ਨਾ ਵੱਜਣ, ਠੀਕ ਆ। ਠੰਡੇ ਪਾਣੀ 'ਚ ਇਹਨੂੰ ਘੋਲਣਾ ਵਾ, ਗਰਮ 'ਚ ਨਹੀਂ ਘੋਲਣਾ, ਠੀਕ ਆ। ਤੇ ਡਾਇਰੈਕਟ ਸਿੱਧਾ ਵੀ ਨਹੀਂ ਇਹਨੂੰ ਪਾਉਣਾ, ਠੀਕ ਆ। ਥੋੜ੍ਹੀ ਜਿਹੀ ਹੋਰ ਸੰਘਣੀ ਹੋ ਜੇ, ਐਂਡ ਤੇ ਪਕੌੜੇ ਪਾਉਣੇ ਆ, ਠੀਕ ਆ। ਪਹਿਲਾਂ ਪਕੌੜੇ ਪਾਏ ਫਿਰ ਉਹ ਸਾਰੇ ਖਰਾਬ ਹੋ ਜਾਣੇ ਵਿੱਚ। ਲਓ ਜੀ, ਗ੍ਰੇਵੀ ਹੋ ਗਈ ਹੁਣ ਸੰਘਣੀ, ਹੁਣ ਪਕੌੜੇ ਸਾਰੇ ਮੈਂ ਵਿੱਚ ਪਾ ਦੇਣੇ ਆ, ਠੀਕ ਹੈ ਜੀ। ਆਪਣਾ ਮਨਚੂਰੀਅਨ ਬਣ ਕੇ ਤਿਆਰ ਹੋ ਗਿਆ, ਠੀਕ ਆ। ਦੇਖੋ, ਵਧੀਆ ਲੱਗਦਾ ਨਾ। ਇੱਕ ਚੀਜ਼ ਪਾਉਣੀ ਆ, ਮੈਗੀ ਦਾ ਮਸਾਲਾ, ਠੀਕ ਆ। ਮੈਂ ਮੈਗੀ 'ਚੋਂ ਪਹਿਲੇ ਕੱਢ ਕੇ ਰੱਖਿਆ ਸੀ ਤੇ ਇਹਦੇ ਨਾਲ ਹੋਰ ਵਧੀਆ ਟੇਸਟ ਆਵੇਗਾ, ਠੀਕ ਆ। ਇਹਨੂੰ ਐਂਡ ਤੇ ਪਾਉਣਾ ਬਾਅਦ ਵਿੱਚ, ਜਦੋਂ ਵੀ ਬਣ ਜਾਣਾ ਮਨਚੂਰੀਅਨ ਸਾਰਾ, ਠੀਕ ਆ। ਲਓ ਜੀ, ਮਨਚੂਰੀਅਨ ਸਾਡਾ ਬਣ ਕੇ ਤਿਆਰ ਹੋ ਗਿਆ, ਠੀਕ ਆ। ਮੈਂ ਗੈਸ ਕਰ ਦਿੱਤਾ ਬੰਦ।
ਲਓ ਜੀ, ਆਪਣਾ ਮਨਚੂਰੀਅਨ ਹੁਣ ਹੋ ਗਿਆ ਤਿਆਰ, ਠੀਕ ਆ ਜੀ। ਇੰਨੀ ਹੀ ਪਲੇਟ ਆਪਾਂ ਜੇ ਬਾਜ਼ਾਰੋਂ ਲੈਣ ਜਾਈਏ ਨਾ ਤੇ 100-150 ਤੋਂ ਘੱਟ ਨਹੀਂ ਮਿਲਦੀ ਜੀ। ਇਹੀ ਮਨਚੂਰੀਅਨ ਆਪਣਾ 50-60 ਰੁਪਏ ਦੇ ਵਿੱਚ ਤਿਆਰ ਹੋ ਜਾਂਦਾ ਬਹੁਤ ਸੌਖੇ ਤਰੀਕੇ ਨਾਲ, ਠੀਕ ਹੈ। ਇੱਕ ਵਾਰੀ ਘਰ ਜ਼ਰੂਰ ਬਣਾ ਕੇ ਵੇਖਿਓ, ਬਾਜ਼ਾਰ ਨਾਲੋਂ ਵੀ ਘਰ ਵਧੀਆ ਚੀਜ਼ ਬਣਦੀ ਆ, ਠੀਕ ਆ ਜੀ, ਸਾਫ ਸੁਥਰੀ ਨਾਲੇ, ਠੀਕ ਆ।